ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗ੍ਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ਰੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੁਝ ਪਹਿਲਾਂ ਸਾਰੀ ਹੀ ਨਾਨਕਨਾਮ ਦੇਵਾ ਸਗਰ ਨੂੰ ਧਾਨਗੁਰ ਨਾਰਕ ਸਿੰਘ ਸੱਚੇ ਪਾਤਸ਼ਾਹ ਤੇ ਜਨਤਮਾ ਦਾ ਸੁਲਖਣੀ ਦੇ ਵਿਆਹ ਬਰੋਦੀ ਲੱਖ ਲੱਖ ਵਧਾਈ ਦਿਨਾਂ ਅੱਜ ਇਹ ਮਹਾਨ ਜਿਹੜਾ 537ਵਾਂ ਵਿਆਪਰ ਗੁਰਪੁਰ ਕੋਲ ਜੋੜ ਮੇਲਾ ਸ਼ੰਗਤਾ ਮਨਾਉਣ ਜਾ ਰਹੀ ਹੈ ਇਤਿਹਾਸਿਕ ਫਾਏ ਦਿੱਤੇ ਸੀ ਆਖਰੇ ਖੜਿਆ ਗੁਰਦਵਾਰਾ ਕੰਧ ਸਾਹਿਬ ਜਿੱਥੇ ਕਦੀ ਗੁਰਨਾਨਕ ਸਾਹਿਬ ਦੀ ਬਰਾਤ ਆ ਕੇ ਠਹਿਰੀ ਇਥੇ ਕੱਚੀ ਕੰਧ ਸੀ ਅੱਜ ਉਹ ਕੰਧ ਇੱਕ ਇਤਿਹਾਸਿਕ ਯਾਦਗਾਰ ਬਣ ਗਈ ਗੁਰਨਾਨਕ ਸਾਹਿਬ ਦੇ ਚਰਨ ਪਿਆ ਉਹ ਕੰਧ ਅੱਜ ਪੁੱਤਰ ਹੋਈ ਕਿ ਸੰਤਾਂ ਆ ਕੇ ਜਿੱਤੇ ਧੰਗੂ ਗੁਰਨਾਨਦ ਸਾਹਿਬ ਉਹ ਆਪਣਾ ਸੀਸ ਝੁਕਾਉਂਦੀਆਂ ਉਸ ਕੰਧ ਦੇ ਦਰਸ਼ਨ ਕਰਕੇ ਸਾਹ ਸਾਹ ਧੰਗੂ ਨਾਰਕ ਸਾਹਿਬ ਦੇ ਦਰਸ਼ਨ ਕਰਦੀ ਆ ਇਸ ਜੋੜ ਮੇਲੇ ਦੇ ਸ਼ਬਦ ਵਿੱਚ ਸਾਰੇ ਪ੍ਰੋਗਰਾਮ ਜੋੜੇ ਬੜੀ ਸਚਜੀ ਬੜੇ ਸਚਜੇ ਧਾਰ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ ਹਬੇ ਸਤਕਾਰਯੋਗ ਪ੍ਰਧਾਨ ਸ਼੍ਰੋਮੀ ਗੁਰਦਾਰ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦੇਸ਼ਾ ਨਰਦੇਸ਼ ਔਰ ਵੱਡਾ ਸਹਿਯੋਗ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਕਿ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦਾਰ ਕੰਧ ਸਾਫ ਗੁਰਦਾਰ ਡੇੜਾ ਸਾਫ ਗੁਰਦਾਰ ਸਾਧਕਪਾਰਗਿਆ ਸਾਹਿਬ ਇਹ ਤੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਤਸ਼ਾਹ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਤਰੀਕ ਨੂੰ ਸਵੇਰੇ ਖਰਮਵਾਰ ਪਹਿਣਗੇ ਮੇਰਾ ਸਾਹਿਬ ਗੁਰਦਾਰੇ ਸਵੇਰੇ 6 ਵਜੇ ਭੋਗ ਪਾਏਗਾ ਪਾਕਿਸਤਾਨਾਂ ਦੇ 10 ਵਜੇ ਦੇ ਕਰੀਬ ਖੰਡਪਾਟਾ ਸਾਹਿਬ ਦੀ ਸੰਪੂਰਨਤਾ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖੰਡਪਾਟ ਸਾਹਿਬ ਆਰੰਭ ਆਰੰਭ ਹੋਇਆ ਨੇ ਮੈਂ ਇਸ ਗੱਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖੰਡਪਾਟ ਸਾਹਿਬ ਕਰਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਭੇ ਜਾਂਦੇ ਨੇ ਅੱਜ ਗੁਰੂ ਦੀ ਅਸੀਸ ਰਾਕੇ ਗਲਤੀ ਸਾਹਿਬ ਨੇ ਰਾਸ ਕਰਕੇ ਉਹ ਖੰਡ ਪੜ ਸਾਹਿਬ ਆਰਾਮ ਕਿਵਾਏ ਨੇ ਬਹੁਤ ਬਹੁਤ ਗੁਰੂ ਦਾ ਧੰਨਵਾਦ ਗੁਰੂ ਦਾ ਸ਼ਕਰਾਨਾ ਜਿਸ ਕਾ ਕਾਰਜ ਕੰਨ ਹੀ ਕੀਤਾ ਮਾਨਸ ਪਿਆ ਵਿਚਾਰਾ ਰਾਮ ਮਾਲਕਾ ਵਿੱਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਰੇ ਚਾੜਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬੱਧੈ ਮੈਂ ਅੱਜ ਗੁਰਦਰਾ ਕੰਨ ਸਾਹਿਬ ਡੇਰਾ ਸਾਹਿਬ ਮੱਥਾ ਟੇਕਣ ਵਾਸਤੇ ਆਏ ਸੀ ਅੱਜ ਗੁਰਨਾਨਕ ਸਾਹਿਬ ਤੇ ਕੰਦਰ ਮਾਤਾ ਸਰਖਣੀ ਜੀ ਦੇ ਵਿਆਹ ਪਰਵ ਦੇ ਸਵਾਦ ਦੇ ਵਿੱਚ ਸ੍ਰੀ ਅਖੰਡ ਪਾਤਸ਼ਾਹਬ ਰੰਗੋ ਇਨੇ ਦਰਸ਼ਨ ਦਰਾਰੇ ਕੀਤੇ ਨੇ ਅੱਜ ਤੋਂ 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸਹਿਰ ਦੇ ਵਿੱਚ ਵਿਆਵਰਗਾਂ ਮੋਰਪਣਿਆ ਦਾਵਾ ਗੁਰਦਰਾ ਕੰਨ ਸਾਹਿਬ ਦੇ ਮੈਨੇਜਰ ਸਰਦਾਰ ਅਸਮਾਨ ਸਿੰਘ ਭਾਰ ਭਾਨ ਸਾਹਿਬ ਸੋਨੀ ਕਮੇਟੀ ਦੇ ਮੈਂਬਰ ਹੈਗਾ ਗੁਰਿੰਦਰ ਸਿੰਘ ਜੀ ਗੋਰਾ ਤੇ ਗੁਰਦਰਾ ਢੇਰਾ ਸਾਹਿਬ ਸਤਕਤਾਰਿਆਂ ਦੇ ਮੈਨੇਜਰ ਮਨਜੀਤ ਸਿੰਘ ਜਫਰਵਾਲ ਇਹ ਸੰਗਤ ਦੇ ਸਜੋਗ ਦੇ ਨਾਲ ਇੱਥੇ ਬੜੀਆਂ ਸਵਾ ਸੁਸਾਇਟੀਆਂ ਜਿਨ੍ਹਾਂ ਨੇ ਚਾਹ ਦੇ ਲੰਗਰ ਵਰਦਾਨ ਦੇ ਲੰਗਰ ਵਕ ਵਕ ਪਕਵਾਨਾਂ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਤੇ ਮੌਕ ਨੂੰ ਬੜੀ ਸਹੂਲਤਾਂ ਮਿਲੀਆਂ ਵਾ ਪ੍ਰਸ਼ਾਸਨਵਰ ਵੀ ਪੂਰਾ ਖਾਦਤਾ ਜਾ ਰਿਹਾ ਵਾ ਕੋਈ ਜਿਹੜਾ ਨਗਰ ਨਿਕ ਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਸਡੀਐਮ ਆ ਸਾਰੇ ਤੱਕਦੇ ਹੋਗੇ ਪੱਪਾ ਪਰ ਹੋ ਕੇ ਇਸ ਜਿਹੜਾ ਗੁਰੂ ਨਾਨਕ ਪਾਸ਼ਾ ਵਾਲਾ ਵਿਆਪੁਰਪਾ ਉਹਨੂੰ ਚਰਦੀ ਗਾਣਾ ਮਨਾਉਣ ਵਾਸਤੇ ਬਿਨਾ ਕਿਸੇ ਜਾਤ ਪਾਵ ਰੰਗ ਨਸਲ ਭੇਦ ਭਾਵ ਤੋਂ ਪਰੋਠ ਕੇ ਤਗੜੇ ਹੋ ਕੇ ਕਿ ਪ੍ਰੋਪਰ ਬਣਾ ਰਹੇ ਨੇ ਅਸੀਂ ਵਾਹਿਗੁਰੂ ਦੇ ਚਰਨਾ ਚਕ ਆਸ ਬੇਨਤੀ ਕਰਦੇ ਆ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਸ਼ਾ ਦਾ ਵਿਆਹ ਪੁਰਬਾ ਮਾਤਾ ਸਲਖਰੀ ਦਾ ਵਿਆਹ ਪੁਰਬਾ ਤੇ ਇਦਾਂ ਚਰਨੀ ਕਰਾ ਕੇ ਮਨਾਇਆ ਜਾਵੇ ਦੇਸ਼ ਵਿਦੇਸ਼ ਤੋਂ ਆਉਣ ਵਾਲਿਆ ਸਾਤਰ ਨੂੰ ਲੱਖ ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆਂ ਅਸੀਂ ਬਟਾਲੇ ਸਾਹਿਬ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋਈ ਰਾਤ ਨੇ ਸੰਗਤ ਨੇ ਘੇਰਾ ਵੀ ਕਰਨਾ ਹੋਵੇ ਤੇ ਜਿੰਨੇ ਜੋਗੇ ਅਸੀਂ ਆ ਗਏ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਾਹਿਬ ਦੇ ਵਾਸੀ ਜਿੰਦਦਰਵਾਜੇ ਖੋਲਦੇ ਨੇ ਸੰਗਤਾਂ 와ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲਾ ਅਨੁਪਰਕਾ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਹੀ ਕਿਉਂਕਿ ਮੇਰਾ ਇੱਥੇ ਗੁਆੜ ਘਰ ਏ ਤੇ ਤੰਤਰ ਸਹਿਰ ਸ੍ਰੀ ਗੁਰੂ ਨਾਨਕ ਦੇਵ ਜੀ ਤੰਤਰ ਮਾਤਾ ਸੁਲਖਣੀ ਜੀ ਦੀ ਅਪਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਏ ਤੇ ਇੱਥੇ ਆਨ ਕੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਏ ਇਹ ਗੁਰੂ ਦੀ ਰਹਿਮ ਤੇ ਔਰ ਹਰ ਸਾਲ ਸੰਗਤਾ ਐਨੀਆਂ ਕੁ ਮਤਲਬ ਵਧ ਗਈਆਂ ਹੈ ਹਰ ਸਾਲ ਜਦੋਂ ਨਗਰ ਕੀਰਤਨ ਆ ਕੇ ਆਉਂਦਾ ਸੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਸੀ ਪਰ ਹੁਣ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਅਹੀ ਗੁਰਦੁਆਰਾ ਸਾਹਿਬ ਕੰਸਾ ਵਿਖੇ ਇੱਥੇ ਇਸ ਵੇਲੇ ਨਤਮਸਤਕ ਹੋਣ ਆਏ ਆ ਔਰ ਜੋ ਜੁਗੋ ਜੁਗ ਅਟਲ ਕੰਧ ਸਾਹਿਬ ਏ ਨਾਨਕ ਨਜ਼ਰੀ ਨਜ਼ਰ ਨਿਹਾਲ ਕੰਧ ਤੋਂ ਕੰਧ ਸਾਬ ਹੋ ਗਈ ਤੇ ਸਾਰੀ ਇੱਕ ਲੁਕਾਈ ਜਿਹੜੀ ਉੱਥੇ ਨਤਮਸਤਕ ਹੁੰਨ ਹੁੰਦੀ ਹੈ ਇਹ ਆਪ ਜੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਰ ਤੇ ਹੱਥ ਇਸੇ ਤਰ੍ਹਾਂ ਬਣਿਆ ਰਿਹਾ ਤੇ ਅਸੀਂ ਸੰਗਤ ਦੇ ਦਰਸ਼ਨ ਕਰਦੇ ਆ ਰਿਹਾ ਵਾਹਿਗੁਰੂ ਦੀ ਖਾਲਸਾ ਇਹ ਜੀ ਜਿੱਦਣ ਤੋਂ ਇਹ ਸਮਾਪਤੀ ਹੋ ਰਹੀ ਹੈ ਨਾ ਸਾਰਾ ਸਾਲ ਹੀ ਸੰਗਤਾਂ ਦੇ ਮਰਦੇ ਵਿੱਚ ਆਉਂ ਮਾਰ ਰਿਹਾ ਕਿ ਆਉਣ ਵਾਲਾ ਸਮਾ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਕਮੇਟੀ ਵੱਲੋਂ ਐਰ ਕਾ ਬਣਾਲਾ ਕੀਤਾ ਗਿਆ ਵੀ ਗੁਰੂ ਦੇ ਜਹਾਜੇ ਵੀ ਕੁਝ ਪੁਰਾਣੀ ਚੜੀ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਏ ਉਹ ਅੰਮ੍ਰਿਤ ਸੰਚਾਰ ਹੋਇਆ ਏ ਤੇ ਕਨ ਸਾਹਿਬ ਤੇ ਹਰ ਵਾਰੀ ਹੁੰਦਾ ਏ ਕਨ ਸਾਹਿਬ ਵੀ ਅੰਮ੍ਰਿਤ ਸੰਚਾਰ ਹੋਇਆ ਔਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਪਰਵਾਰ ਵਾਲੀ ਜਿਹੜੇ ਨੇ ਉਹ ਗੁਰੂ ਕੇ ਜਹਾਜੇ ਚੜ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ